ਤਾਂ ਖਾਸ ਤੌਰ ਦੇ ਉੱਤੇ ਮਾਸਟਰਮਾਈਂਡ ਰਮਨਜੀਤ ਸਿੰਘ ਰੋਮੀ ਨੂੰ ਹਵਾਲਗੀ ਮਿਲੀ ਹੈ। ਮੁਲਜ਼ਮ ਰੋਮੀ ਨੂੰ ਹਾਂਗਕਾਂਗ ਤੋਂ ਭਾਰਤ ਲਿਆਂਦਾ ਜਾ ਰਿਹਾ ਹੈ। ਰੋਮੀ ਨੂੰ ਅੱਜ ਸ਼ਾਮ ਕਰੀਬ 5 ਵਜੇ ਦਿੱਲੀ ਏਅਰਪੋਰਟ ਲੈ ਕੇ ਪਹੁੰਚੇਗੀ ਪੰਜਾਬ ਪੁਲਿਸ। ਰੋਮੀ ਖਿਲਾਫ 2017 'ਚ ਰੈੱਡ ਕਾਰਨਰ ਨੋਟਿਸ ਜਾਰੀ ਹੋਇਆ ਸੀ। ਸਾਲ 2018 ਤੋਂ ਹਾਂਗਕਾਂਗ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ ਰਮਨਜੀਤ ਸਿੰਘ ਰੋਮੀ, ਜਿਸ ਦੀ ਭਾਰਤ ਹਵਾਲਗੀ ਅੱਜ ਸੰਭਵ ਹੋਏਗੀ। ਤਾਂ 5 ਵਜੇ ਦੇ ਕਰੀਬ ਦਿੱਲੀ ਏਅਰਪੋਰਟ ਦੇ ਉੱਤੇ ਪੰਜਾਬ ਪੁਲਿਸ ਰੋਮੀ ਨੂੰ ਲੈ ਕੇ ਪਹੁੰਚੇਗੀ। ਰੋਮੀ ਦੇ ਖਿਲਾਫ 2017 ਦੇ ਵਿੱਚ ਰੈੱਡ ਕਾਰਨਰ ਨੋਟਿਸ ਜਾਰੀ ਹੋਇਆ ਸੀ। ਬਹੁਤ ਚਰਚਿਤ ਨਾਭਾ ਜੇਲ੍ਹ ਬ੍ਰੇਕ ਕਾਂਡ, ਜਿਸ ਨੂੰ ਲੈ ਕੇ ਸਵਾਲ ਜੇਲ੍ਹ ਸੁਰੱਖਿਆ ਦੇ ਉੱਤੇ ਉੱਠੇ ਸਨ ਕਿ ਆਖਿਰ ਇਸ ਜੇਲ੍ਹ ਨੂੰ ਕਿਵੇਂ ਬ੍ਰੇਕ ਕੀਤਾ ਗਿਆ, ਕਿਵੇਂ ਅੰਦਰੋਂ ਕੈਦੀਆਂ ਨੂੰ ਛੁਡਾ ਕੇ ਇੱਕ ਫਿਲਮੀ ਅੰਦਾਜ਼ ਦੇ ਵਿੱਚ ਇਹ ਮੁਲਜ਼ਮ ਲੈ ਕੇ ਗਏ ਸਨ। ਤਾਂ ਮਾਸਟਰਮਾਈਂਡ ਰਮਨਜੀਤ ਸਿੰਘ ਰੋਮੀ ਦੀ ਹਵਾਲਗੀ ਮਿਲ ਚੁੱਕੀ ਹੈ। ਤਾਂ ਅੱਜ ਸ਼ਾਮ ਕਰੀਬ 5 ਵਜੇ ਪੰਜਾਬ ਪੁਲਿਸ ਏਅਰਪੋਰਟ ਦੇ ਉੱਤੇ ਲੈ ਕੇ ਪਹੁੰਚੇਗੀ। ਮੁਲਜ਼ਮ ਰੋਮੀ ਨੂੰ ਹਾਂਗਕਾਂਗ ਤੋਂ ਭਾਰਤ ਲਿਆਂਦਾ ਜਾਏਗਾ। ਤਾਂ ਨਾਭਾ ਜੇਲ੍ਹ ਬ੍ਰੇਕ ਕਾਂਡ ਮਾਮਲੇ ਦੇ ਨਾਲ ਜੁੜੀ ਇਹ ਵੱਡੀ ਖਬਰ ਹੈ। ਤਾਂ ਰੋਮੀ ਖਿਲਾਫ 2017 ਦੇ ਵਿੱਚ ਰੈੱਡ ਕਾਰਨਰ ਨੋਟਿਸ ਜਾਰੀ ਹੋਇਆ ਸੀ। ਤਾਂ ਅੱਜ ਭਾਰਤ ਵਾਪਸੀ ਹੋਏਗੀ, ਲੈ ਕੇ ਆਇਆ ਜਾਏਗਾ ਭਾਰਤ ਰੋਮੀ ਨੂੰ। ਸਾਲ 2018 ਤੋਂ ਹਾਂਗਕਾਂਗ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ ਰਮਨਜੀਤ ਸਿੰਘ ਰੋਮੀ। ਨਾਭਾ ਜੇਲ੍ਹ ਬ੍ਰੇਕ ਕਾਂਡ ਮਾਮਲੇ ਦੇ ਨਾਲ ਜੁੜੀ ਇਹ ਵੱਡੀ ਖਬਰ ਹੈ, ਕਿਉਂਕਿ ਰੋਮੀ ਦੇ ਉੱਤੇ ਵੀ ਇਸ ਪੂਰੇ ਕਾਂਡ ਨੂੰ ਮਾਸਟਰਮਾਈਂਡ, ਇਸ ਪੂਰੇ ਕਾਂਡ ਦਾ ਮਾਸਟਰਮਾਈਂਡ ਰੋਮੀ ਨੂੰ ਮੰਨਿਆ ਜਾਂਦਾ ਸੀ। ਇਲਜ਼ਾਮ ਰਮਨਜੀਤ ਰੋਮੀ ਦੇ ਉੱਤੇ ਇਹ ਵੀ ਲੱਗੇ ਸਨ ਕਿ ਇਸ ਦੇ ਵੱਲੋਂ ਫੰਡਿੰਗ ਜਿਹੜੀ ਹੈ ਇਸ ਪੂਰੇ ਕਾਂਡ ਦੇ ਲਈ ਜੁਟਾਈ ਗਈ ਹੈ। ਤਾਂ ਵੱਡੇ ਇਲਜ਼ਾਮ ਇਸ ਕਾਂਡ ਨੂੰ ਲੈ ਕੇ ਰਮਨਜੀਤ ਸਿੰਘ ਰੋਮੀ ਦੇ ਉੱਤੇ ਲੱਗੇ ਸਨ। ਤਾਂ ਰੋਮੀ ਨੂੰ ਅੱਜ ਸ਼ਾਮ ਕਰੀਬ 5 ਵਜੇ ਏਅਰਪੋਰਟ ਦੇ ਉੱਤੇ ਪੰਜਾਬ ਪੁਲਿਸ ਲੈ ਕੇ ਪਹੁੰਚੇਗੀ। ਹਾਂਗਕਾਂਗ ਤੋਂ ਭਾਰਤ ਲਿਆਂਦਾ ਜਾਏਗਾ ਰਮਨਜੀਤ ਸਿੰਘ ਰੋਮੀ ਨੂੰ। ਤਾਂ ਬਹੁਤ ਚਰਚਿਤ ਨਾਭਾ ਜੇਲ੍ਹ ਬ੍ਰੇਕ ਕਾਂਡ 27 ਨਵੰਬਰ 2016 ਨੂੰ ਇਹ ਕਾਂਡ ਵਾਪਰਿਆ ਸੀ। ਤਾਂ ਇੱਕ ਫਿਲਮੀ ਅੰਦਾਜ਼ ਦੇ ਵਿੱਚ ਕੁਝ ਹੀ ਪਲਾਂ ਦੇ ਵਿੱਚ, ਕੁਝ ਹੀ ਮਿੰਟਾਂ ਦੇ ਵਿੱਚ ਜੇਲ੍ਹ ਦੇ ਅੰਦਰ ਤੋਂ ਕੁਝ ਕੈਦੀਆਂ ਨੂੰ ਲੈ ਕੇ ਇਹ ਫਰਾਰ ਹੋਏ ਸਨ। ਤਾਂ ਕਿਵੇਂ ਇਸ ਪੂਰੇ ਕਾਂਡ ਦੀ ਜਿਹੜੀ ਸਾਜ਼ਿਸ਼ ਰਚੀ ਗਈ, ਕਿਵੇਂ ਇਸ ਕਾਂਡ ਨੂੰ ਅੰਜਾਮ ਦਿੱਤਾ ਗਿਆ, ਤਾਂ ਉਸ ਨੂੰ ਲੈ ਕੇ ਵੱਡੇ ਸਵਾਲ ਉੱਠੇ ਸਨ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ। ਤਾਂ ਰੋਮੀ ਖਿਲਾਫ ਤਾਂ ਸਾਲ 2018 ਤੋਂ ਹਾਂਗਕਾਂਗ ਪੁਲਿਸ ਦੀ ਗ੍ਰਿਫਤ ਦੇ ਵਿੱਚ ਸੀ ਰਮਨਜੀਤ ਸਿੰਘ ਰੋਮੀ। ਤਾਂ ਪੰਜਾਬ ਪੁਲਿਸ ਰਮਨਜੀਤ ਸਿੰਘ ਰੋਮੀ ਨੂੰ ਭਾਰਤ ਲੈ ਕੇ ਆ ਰਹੀ ਹੈ ਹਾਂਗਕਾਂਗ ਤੋਂ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਦੋਂ ਭਾਰਤ ਲਿਆਂਦਾ ਜਾ ਰਿਹਾ ਹੈ ਰਮਨਜੀਤ ਸਿੰਘ ਰੋਮੀ ਨੂੰ। ਤਾਂ ਹੁਣ ਪੰਜਾਬ ਪੁਲਿਸ ਦੇ ਹਵਾਲੇ ਰਮਨਜੀਤ ਸਿੰਘ ਰੋਮੀ। ਤਾਂ ਪੰਜਾਬ ਪੁਲਿਸ ਦੀ ਗਿਰਫਤ ਦੇ ਵਿੱਚ ਇਹ ਰਮਨਜੀਤ ਰੋਮੀ ਨਜ਼ਰ ਆ ਰਿਹਾ ਹੈ ਇਸ ਤਸਵੀਰ ਦੇ ਵਿੱਚ। ਤਾਂ ਰੋਮੀ ਨੂੰ ਅੱਜ ਸ਼ਾਮ 5 ਵਜੇ ਦੇ ਕਰੀਬ ਭਾਰਤ ਲਿਆਂਦਾ ਜਾਏਗਾ। ਰੋਮੀ ਖਿਲਾਫ 2017 ਚ ਰੈੱਡ ਕਾਰਨਰ ਨੋਟਿਸ ਜਾਰੀ ਹੋਇਆ ਸੀ। ਸਾਲ 2018 ਤੋਂ ਹਾਂਗਕਾਂਗ ਪੁਲਿਸ ਦੀ ਗਿਰਫਤ ਦੇ ਵਿੱਚ ਹੈ ਰਮਨਜੀਤ ਸਿੰਘ ਰੋਮੀ। ਤਾਂ ਲਗਾਤਾਰ ਭਾਰਤ ਸਰਕਾਰ ਦੇ ਵੱਲੋਂ ਰਮਨਜੀਤ ਸਿੰਘ ਰੋਮੀ ਨੂੰ ਵਾਪਸ ਲਿਆਉਣ ਦੇ ਲਈ, ਭਾਰਤ ਲਿਆਉਣ ਦੇ ਲਈ ਜਦੋਜਹਿਦ ਕੀਤੀ ਜਾ ਰਹੀ ਸੀ, ਕੋਸ਼ਿਸ਼ ਕੀਤੀ ਜਾ ਰਹੀ ਸੀ। ਤਾਂ ਅੱਜ ਉਹਨਾਂ ਕੋਸ਼ਿਸ਼ਾਂ ਨੂੰ ਬੂਰ ਪਿਆ ਹੈ ਤੇ ਸ਼ਾਮ 5 ਵਜੇ ਰਮਨਜੀਤ ਰੋਮੀ ਦੀ ਭਾਰਤ ਵਾਪਸੀ ਹੋਏਗੀ, ਭਾਰਤ ਲਿਆਂਦਾ ਜਾਏਗਾ। ਤਾਂ ਹੁਣ ਪੰਜਾਬ ਪੁਲਿਸ ਦੀ ਗਿਰਫਤ ਦੇ ਵਿੱਚ ਹੈ ਰਮਨਜੀਤ ਸਿੰਘ ਰੋਮੀ। ਤਾਂ 27 ਨਵੰਬਰ 2016 ਦਾ ਉਹ ਘਟਨਾਕ੍ਰਮ ਜਦੋਂ ਕੁੱਲ ਹੀ ਪਲਾਂ ਦੇ ਵਿੱਚ ਇਸ ਜੇਲ੍ਹ ਨੂੰ ਬ੍ਰੇਕ ਕਰ ਦਿੱਤਾ ਗਿਆ।
ਹੈ ਜਿਹਦੇ ਵਿੱਚ ਇੱਕ sensational Nabha jail break case ਹੋਇਆ ਸੀਗਾ, ਜਿਹਦੇ ਵਿੱਚ ਦੋ ਟੈਰਰਿਸਟ ਤੇ ਚਾਰ ਗੈਂਗਸਟਰ ਜਿਹੜੇ ਨੇ ਐਸਕੇਪ ਕਰਨ ਵਿੱਚ ਕਾਮਯਾਬ ਹੋ ਗਏ ਸੀਗੇ।
ਜੀ।
ਤੇ ਉਸ ਤੋਂ ਉਪਰੰਤ ਜਿਹੜਾ ਹੈਗਾ ਜਿਹੜੇ ਭੱਜੇ ਸੀਗੇ ਉਹਨਾਂ ਚੋਂ ਉਹ ਸਾਰੇ ਅਕਾਊਂਟ ਫॉर ਹੋ ਗਏ ਸੀ, ਅਰੈਸਟ ਹੋ ਗਏ ਸੀ। ਤਾਂ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਚੱਲੀ ਤਾਂ ਇੰਟਰੋਗੇਸ਼ਨ ਹੋਈਆਂ, ਤਾਂ ਉਹਦੇ ਚੋਂ ਪਤਾ ਲੱਗਿਆ ਵੀ ਰੋਮੀ ਜਿਹੜਾ ਹੈਗਾ ਇਹ ਹਾਂਗਕਾਂਗ ਦੇ ਵਿੱਚ ਬੈਠਾ ਹੈਗਾ, ਉਹਨੇ ਇਹ ਸਾਰਾ ਕੋਆਰਡੀਨੇਟ ਕੀਤਾ ਤੇ ਸਾਰਾ ਆਪਰੇਸ਼ਨ ਜਿਹੜਾ ਹੈਗਾ ਜੇਲ੍ਹ ਬ੍ਰੇਕ ਦਾ ਕਰਵਾਇਆ ਸੀ। ਤੇ ਉਸ ਤੋਂ ਬਾਅਦ ਇਹਦਾ ਜਿਹੜਾ ਹੈਗਾ ਇਹਨੂੰ ਵਾਰੰਟ ਲੈ ਕੇ ਇਹਦਾ ਪ੍ਰੋਕਲੇਮਡ ਅਫੈਂਡਰ ਡਿਕਲੇਅਰ ਕੀਤਾ ਗਿਆ ਸੀ। ਫਿਰ ਇਹਦਾ RCN ਜਿਹੜਾ ਇੰਟਰਪੋਲ ਦੇ ਥਰੂ ਜਿਹੜਾ ਹੈਗਾ ਰੈੱਡ ਕਾਰਨਰ ਨੋਟਿਸ ਜਾਰੀ ਕਰਾਇਆ ਗਿਆ ਸੀ ਤੇ ਜਿਸ ਉਪਰੰਤ ਇਹਨੂੰ ਹਾਂਗਕਾਂਗ ਦੇ ਵਿੱਚ ਡਿਟੇਨ ਕੀਤਾ ਗਿਆ ਸੀ।
ਬਿਲਕੁਲ, ਪਰ ਤੁਹਾਨੂੰ ਲੱਗਦਾ ਹੈ ਕਿ ਬੜਾ ਵੱਡਾ ਇਹ ਚੈਲੰਜ ਪੁਲਿਸ ਲਈ ਵੀ ਸੀ, ਕਿਉਂਕਿ ਨਾਭਾ ਦੀ ਜਿਹੜੀ ਹੈ ਜੇਲ੍ਹ ਬ੍ਰੇਕ ਦੇ ਵਿੱਚ ਮਾਸਟਰਮਾਈਂਡ ਔਰ ਜਿਸ ਤਰ੍ਹਾਂ ਦੇ ਨਾਲ ਇੱਥੇ ਖਤਰਨਾਕ ਜਿਹੜੇ ਅਪਰਾਧੀ ਸੀ ਉਹ ਫਰਾਰ ਹੋਣ 'ਚ ਕਾਮਯਾਬ ਰਹੇ ਸਨ, ਪੁਲਿਸ ਲਈ ਬਹੁਤ ਵੱਡਾ ਚੈਲੰਜ ਔਰ ਚੁਣੌਤੀ ਸੀ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਔਰ ਸਭ ਤੋਂ ਵੱਡਾ ਇਹ ਚੈਲੰਜ ਇਹ ਹੁੰਦਾ ਜੀ, ਜਿਹੜੇ ਫੋਰਨ ਲਾਜ਼ ਦੇ ਮੁਤਾਬਕ ਉਹਨਾਂ ਦੀਆਂ ਕੋਰਟਸ ਨੂੰ ਸੈਟੀਸਫਾਈ ਕਰਨਾ ਤੇ ਉਹਨਾਂ ਨੂੰ ਜਿਹੜਾ ਹੈਗਾ ਐਵੀਡੈਂਸ ਦੇ ਬੇਸ ਤੇ ਤੁਸੀਂ ਉਹਨਾਂ ਨੂੰ ਕਰਨਾ, ਜਿਹੜੇ ਕੀਤਾ ਇਹਨੂੰ ਪੰਜਾਬ ਪੁਲਿਸ ਨੂੰ ਲੈ ਕੇ ਆਉਣ ਵਿੱਚ।
ਜੀ
ਜੀ,
ਬਿਲਕੁਲ। ਸੋ ਅੱਜ ਦਿੱਲੀ ਲੈ ਕੇ ਉਸ ਨੂੰ ਪਹੁੰਚਣਗੇ ਤੇ ਇੱਥੇ ਪੰਜਾਬ ਉਸ ਨੂੰ ਕਦੋਂ ਤੱਕ ਲਿਆਂਦਾ ਜਾਏਗਾ, ਇਸ ਬਾਰੇ ਸਰ ਕੁਝ ਜਾਣਕਾਰੀ ਦੇ ਪਾਓ।
ਹੋਪਫੁਲੀ ਬਾਈ ਉਹ ਰਾਤ ਭਰ ਦੇ ਵਿੱਚ ਆ ਜਾਊਗਾ ਜੀ, ਲੈ ਕੇ ਆ ਜਾਵਾਂਗੇ। By tomorrow morning he will be here.
ਤਾਂ ਮੇਰੇ ਸਹਿਯੋਗੀ ਹਰਪ੍ਰੀਤ ਸਿੰਘ ਬੰਦੇਸ਼ਾ ਜੁੜ ਚੁੱਕੇ ਨੇ ਮੇਰੇ ਨਾਲ, ਤਾਂ ਹਰਪ੍ਰੀਤ ਦਾ ਰੁਖ ਕਰ ਲੈਂਦੇ। ਤਾਂ ਹਰਪ੍ਰੀਤ, ਜਿਸ ਤਰੀਕੇ ਦੇ ਨਾਲ ਹੁਣ ਜਿਹੜਾ ਬਾਰ-ਬਾਰ ਜ਼ਿਕਰ ਹੋ ਰਿਹਾ ਸੀ ਰਮਨਜੀਤ ਸਿੰਘ ਰੋਮੀ ਨੂੰ ਲੈ ਕੇ, ਤਾਂ ਲਗਾਤਾਰ ਭਾਰਤ ਸਰਕਾਰ ਦੇ ਵੱਲੋਂ ਕੋਸ਼ਿਸ਼ਾਂ ਵੀ ਕੀਤੀਆਂ ਗਈਆਂ ਕਿ ਜਲਦ ਇਸ ਦੀ ਵਾਪਸੀ ਹੋ ਸਕੇ, ਤਾਂ ਅੱਜ ਜਿਹੜੀ ਹੈ ਰਮਨਜੀਤ ਰੋਮੀ ਦੀ ਵਾਪਸੀ ਜ਼ਰੂਰ ਹੋਏਗੀ। ਕਿੰਨੇ ਵਜੇ ਦਾ ਸਮਾਂ ਹੈ ਜਦੋਂ ਰਮਨਜੀਤ ਸਿੰਘ ਰੋਮੀ ਭਾਰਤ ਪਹੁੰਚੇਗਾ?
ਦੇਖੋ, ਜੋ ਜਾਣਕਾਰੀ ਤੱਕ ਦਿੱਤੀ ਜਾ ਰਹੀ ਕਿ ਹਾਂਗਕਾਂਗ ਤੋਂ ਉਸ ਨੂੰ ਲੈ ਕੇ ਜਿਹੜੀ ਟੀਮ ਹੈ ਉਹ 4:30 ਵਜੇ ਦਿੱਲੀ ਏਅਰਪੋਰਟ ਪਹੁੰਚ ਜਾਏਗੀ ਤੇ ਉਸ ਤੋਂ ਬਾਅਦ ਜਿਹੜੀ ਪੰਜਾਬ ਪੁਲਿਸ ਦੀ ਟੀਮ ਨੇ, ਦਿੱਲੀ ਪੁਲਿਸ ਦੀਆਂ ਟੀਮਾਂ ਨੇ, ਇਸ ਤੋਂ ਇਲਾਵਾ ਜੋ ਸੁਰੱਖਿਆ ਏਜੰਸੀਆਂ ਹੋਣਗੀਆਂ ਉਸ ਨੂੰ ਕੋਰਟ 'ਚ ਪੇਸ਼ ਕੀਤਾ ਜਾਏਗਾ ਤੇ ਫਿਰ ਉਸ ਦੀ ਜਿਹੜੀ ਅਗਲੀ ਕਾਰਵਾਈ ਹੈ ਉਹ ਕੀਤੀ ਜਾਣੀ ਹੈ। ਮੰਨਿਆ ਜਾ ਰਿਹਾ ਹੈ ਕਿ ਅੱਜ ਹੀ ਰਾਤ ਪੰਜਾਬ ਪੁਲਿਸ ਨੂੰ ਲੈ ਕੇ ਨਿਕਲ ਜਾਏਗੀ, ਕਿਉਂਕਿ ਜਦੋਂ ਥੋੜੀ ਦੇਰ ਪਹਿਲਾਂ ਜਿਹੜੇ AIG AGTF ਸਨ ਗੁਰਮੀਤ ਚੌਹਾਨ, ਜਦੋਂ ਉਹ PTC news ਨਾਲ ਗੱਲ ਕਰ ਰਹੇ, ਉਹਨਾਂ ਨੇ ਇਸ ਗੱਲ ਦੀ ਤਸਦੀਕ ਵੀ ਕੀਤੀ ਕਿ ਕੱਲ ਸਵੇਰੇ ਅਸੀਂ ਅਰਲੀ ਮਾਰਨਿੰਗ ਲੈ ਕੇ ਉਸ ਨੂੰ ਪੰਜਾਬ ਪਹੁੰਚ ਜਾਵਾਂਗੇ।
ਜੀ ਜੀ
ਤੇ ਉਸੇ ਦੇ ਚੱਲਦੇ ਮੰਨਿਆ ਜਾ ਰਿਹਾ ਹੈ ਕਿ ਅੱਜ ਲੈ ਕੇ ਉਸ ਨੂੰ ਏਅਰਪੋਰਟ ਪਹੁੰਚਿਆ ਜਾਏਗਾ ਤੇ ਉਸ ਤੋਂ ਬਾਅਦ ਉਸ ਦਾ ਮੈਡੀਕਲ ਕਰਵਾ ਕੇ ਉਸ ਨੂੰ ਕੋਰਟ 'ਚ ਪੇਸ਼ ਕੀਤਾ ਜਾਏਗਾ ਤੇ ਫਿਰ ਪੰਜਾਬ ਪੁਲਿਸ ਲੈ ਕੇ ਉਸ ਨੂੰ ਰਵਾਨਾ ਹੋ ਜਾਏਗੀ।
ਜੀ ਬਿਲਕੁਲ। ਤਾਂ ਬਿਲਕੁਲ ਹਰਪ੍ਰੀਤ, ਜੇਕਰ ਇਸ ਪੂਰੇ ਕਾਂਡ ਦਾ ਜ਼ਿਕਰ ਕਰੀਏ, ਤੁਹਾਨੂੰ ਯਾਦ ਹੋਏਗਾ ਸਾਲ 2016 ਦਾ ਉਹ ਦਿਨ ਕਿ ਕਿਸ ਤਰੀਕੇ ਦੇ ਨਾਲ ਇੱਕ ਫਿਲਮੀ ਅੰਦਾਜ਼ ਦੇ ਵਿੱਚ ਕੁਝ ਹੀ ਪਲਾਂ ਦੇ ਵਿੱਚ ਇਹਨਾਂ ਦੇ ਵੱਲੋਂ ਇਸ ਜੇਲ੍ਹ ਨੂੰ ਬ੍ਰੇਕ ਕੀਤਾ ਗਿਆ, ਤਾਂ ਕਈ ਜਿਹੜੇ ਕੈਦੀ ਸੀ, ਖੁੰਖਾਰ ਕੈਦੀ, ਉਹਨਾਂ ਨੂੰ ਲੈ ਕੇ ਫਰਾਰ ਹੋਏ ਸਨ ਕੁਝ ਹੀ ਪਲਾਂ ਦੇ ਵਿੱਚ। ਤਾਂ ਵੱਡਾ ਸਵਾਲ ਜੇਲ੍ਹ ਪ੍ਰਸ਼ਾਸਨ ਦੇ ਉੱਤੇ ਵੀ ਜਿਹੜਾ ਉਹ ਖੜਾ ਹੋ ਗਿਆ ਸੀ। ਤਾਂ ਕਿਤੇ ਨਾ ਕਿਤੇ ਬਹੁਤ ਮੁਸ਼ਕਲਾਂ, ਬਹੁਤ ਚੁਣੌਤੀਆਂ ਦੇ ਵਿੱਚੋਂ ਵੀ ਪੁਲਿਸ ਨੂੰ ਨਿਕਲਣਾ ਪਿਆ ਹੈ ਰਮਨਜੀਤ ਸਿੰਘ ਰੋਮੀ ਦੀ ਵਾਪਸੀ ਦੇ ਲਈ, ਹਵਾਲਗੀ ਦੇ ਲਈ।
ਦੇਖੋ, ਜ਼ਾਹਿਰ ਤੌਰ ਤੇ ਇਹ ਇੱਕ ਵੱਡਾ ਕਾਮਯਾਬੀ ਕਹੀ ਜਾ ਸਕਦੀ ਹੈ ਜੇਕਰ ਜੇਲ੍ਹ ਬ੍ਰੇਕ ਹੋਣ ਲੱਗਿਆ ਪੰਜਾਬ ਪੁਲਿਸ ਦੀ ਉਸ ਵੇਲੇ ਦੀ ਜਿਹੜੀ ਕੰਮ ਸੀ ਜੇਕਰ ਉਹ ਤੋਂ ਠੀਕ ਨਹੀਂ ਹੋਇਆ ਤੇ ਜ਼ਾਹਿਰ ਤੌਰ ਤੇ ਪੰਜਾਬ ਪੁਲਿਸ ਦੇ ਕੰਮ ਕਰਨ ਦੇ ਉੱਤੇ ਸਵਾਲ ਚੁੱਕੇ ਗਏ, ਪੰਜਾਬ ਪੁਲਿਸ ਦੇ ਮੁਲਾਜ਼ਮਾਂ ਤੇ ਸਵਾਲ ਚੁੱਕੇ ਗਏ, ਪੰਜਾਬ ਦੀ ਸੁਰੱਖਿਆ ਦੇ ਉੱਤੇ ਸਵਾਲ ਚੁੱਕੇ ਗਏ। ਤੇ ਹੁਣ ਕਿਉਂਕਿ ਇੱਕ ਲੰਮਾ ਜਦੋਜਹਿਦ ਸੁਰੱਖਿਆ ਏਜੰਸੀਆਂ ਦੇ ਨਾਲ ਨਾਲ ਪੰਜਾਬ ਪੁਲਿਸ ਨੇ ਕੀਤੀ ਹੈ ਕਿ ਇੱਕ ਲੰਬੇ ਸਮੇਂ ਤੋਂ ਬਾਅਦ ਉਸ ਨੂੰ ਭਾਰਤ ਲੈ ਕੇ ਆਉਣ 'ਚ ਕਾਮਯਾਬੀ ਹਾਸਲ ਜਿਹੜੀ ਹੈ ਉਹ ਕੀਤੀ ਗਈ ਹੈ ਏਜੰਸੀਆਂ ਵੱਲੋਂ, ਕਿ ਇੱਕ ਲੰਮਾ ਸਮਾਂ ਲੱਗਾ ਲੇਕਿਨ ਕਾਫੀ ਜਦੋਜਹਿਦ ਤੋਂ ਬਾਅਦ ਜਿਸ ਤਰੀਕੇ ਨਾਲ ਉੱਥੋਂ ਦੀ ਗ੍ਰਿਫਤਾਰੀ ਹੋਈ ਤੇ ਉਸ ਤੋਂ ਬਾਅਦ ਤਮਾਮ ਜਿਹੜੀਆਂ ਕਵਾਇਦਾਂ ਨੇ ਉਹ ਕੀਤੀਆਂ ਗਈਆਂ, ਕਿਉਂਕਿ ਜਦੋਂ ਫੋਰਨ ਸੋਇਲ ਤੇ ਯਾਨੀ ਕਿ ਜਦੋਂ ਵਿਦੇਸ਼ੀ ਧਰਤੀ ਤੇ ਕਿਸੇ ਨੂੰ ਅਰੈਸਟ ਕੀਤਾ ਜਾਂਦਾ ਹੈ ਤਾਂ ਉਸ ਤੋਂ ਬਾਅਦ ਤਮਾਮ ਜਿਹੜੀਆਂ ਜਿਹੜੇ ਲਕੂਨੇ ਹੁੰਦੇ ਨੇ ਉਹਨਾਂ ਤੋਂ ਬਚਣਾ ਹੁੰਦਾ ਹੈ, ਕਾਨੂੰਨੀ ਜਿਹੜੀ ਪ੍ਰਕਿਰਿਆ ਉਸ ਨੂੰ ਪੂਰੇ ਤਰੀਕੇ ਨਾਲ ਫੋਲੋ ਕੀਤਾ ਜਾਂਦਾ ਹੈ, ਫਿਰ ਉਸ ਤੋਂ ਬਾਅਦ ਹੀ ਕਿਸੇ ਦਾ ਜਿਹੜਾ ਇਸ ਤਰੀਕੇ ਨਾਲ ਪ੍ਰਤਿਆਰਪਣ ਜਿਹੜਾ ਉਹ ਹੋ ਸਕਦਾ ਹੈ।
ਜੀ ਬਿਲਕੁਲ ਜੀ।
ਐਕਸਟ੍ਰੈਡੀਸ਼ਨ ਕਰਾਉਣਾ ਇੱਕ ਬੜਾ ਵੱਡਾ ਕੰਮ ਹੁੰਦਾ ਤੇ ਇਸੇ ਕਰਕੇ ਮੰਨਿਆ ਜਾ ਰਿਹਾ ਹੈ ਕਿ ਇਹ ਇੱਕ ਵੱਡੀ ਕਾਮਯਾਬੀ ਹੈ। ਨਾਲ ਹੀ ਇਸੇ ਦੇ ਨਾਲ ਹੀ ਜਿਹੜਾ ਵੱਡਾ ਚੀਜ਼ ਇਹ ਹੋਏਗੀ ਜਿਵੇਂ ਉਸ ਨੂੰ ਲਿਆਂਦਾ ਜਾ ਰਿਹਾ, ਉਸ ਤੋਂ ਇਲਾਵਾ ਕਿਹੜੇ ਲੋਕ ਸਨ ਜਿਨ੍ਹਾਂ ਨੇ ਇਹਨਾਂ ਦੀ ਮਦਦ ਕੀਤੀ, ਉਹ ਕੌਣ ਲੋਕ ਸਨ ਜਿਨ੍ਹਾਂ ਦੀ ਮਦਦ ਤੋਂ ਇਹਨਾਂ ਲੋਕਾਂ ਨੇ ਗੱਡੀਆਂ ਖੋਹੀਆਂ, ਅਸਲਾ ਕਿੱਥੋਂ ਆਇਆ, ਉਹ ਤਮਾਮ ਜਿਹੜੇ ਸਵਾਲ ਨੇ। ਹਾਲਾਂਕਿ ਬਹੁਤ ਸਾਰੇ ਲੋਕ ਗ੍ਰਿਫਤਾਰ ਵੀ ਕੀਤੇ ਗਏ, ਯੂਪੀ ਦੇ ਉੱਤਰਾਖੰਡ ਦੇ ਦੇਹਰਾਦੂਨ 'ਚ ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀਆਂ ਹੋਈਆਂ ਸਨ, ਕੁਝ ਗ੍ਰਿਫਤਾਰੀਆਂ ਉੱਤਰਾਖੰਡ ਦੇ ਊਧਮ ਸਿੰਘ ਨਗਰ ਜ਼ਿਲ੍ਹੇ 'ਚ ਇਸ ਮਾਮਲੇ 'ਚ ਹੋਈਆਂ।
ਹੂੰ
ਤਮਾਮ ਲੋਕੀ ਗ੍ਰਿਫਤਾਰ ਕੀਤੇ ਗਏ, ਲੇਕਿਨ ਇਹ ਮੰਨਿਆ ਜਾਏ ਕਿ ਜਿਹੜੇ ਬਾਕੀ ਰਹਿੰਦੀਆਂ ਕੜੀਆਂ ਨੇ ਉਹ ਵੀ ਇਸ ਨਾਲ ਜੁੜ ਸਕਣਗੀਆਂ। ਆਤੰਕੀ ਜਿਹੜਾ ਕਸ਼ਮੀਰ ਸਿੰਘ ਨਾਂ ਦਿੱਤਾ ਜਾਂਦਾ ਸੀ, ਉਹ ਅਜੇ ਤੱਕ ਕਿੱਥੇ ਹੈ, ਉਸ ਨੂੰ ਲੈ ਕੇ ਇੱਕ ਬੜਾ ਵੱਡਾ ਸਵਾਲ ਹੈ ਕਿ ਆਖਿਰ ਉਹ ਕਿੱਥੇ ਹੈ। ਤੇ ਰੋਮੀ ਦੇ ਭਾਰਤ ਆਉਣ ਤੋਂ ਬਾਅਦ ਇਹ ਵੀ ਤਸਵੀਰ ਸਾਫ਼ ਹੋ ਸਕੇਗੀ ਕਿ ਆਖਿਰ ਕਿੱਥੇ ਹੈ ਕਸ਼ਮੀਰ, ਉਸ ਸਵਾਲ ਦਾ ਜਵਾਬ ਵੀ ਮਿਲ ਸਕੇ।
ਜੀ ਹਰਪ੍ਰੀਤ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਮੇਰੇ ਸਹਿਯੋਗੀ ਜਸਪ੍ਰੀਤ ਸਿੰਘ ਆਸ਼ਕ ਵੀ ਜੁੜ ਚੁੱਕੇ ਨੇ, ਜਸਪ੍ਰੀਤ ਦਾ ਰੁਖ ਕਰ ਲੈਂਦੇ ਹਾਂ। ਤਾਂ ਜਸਪ੍ਰੀਤ, ਜਦੋਂ ਜ਼ਿਕਰ ਨਾਭਾ ਜੇਲ੍ਹ ਬ੍ਰੇਕ ਕਾਂਡ ਦਾ ਹੁੰਦਾ ਹੈ ਤਾਂ ਬਹੁਤ ਚਰਚਾ ਇਸ ਨਾਭਾ ਜੇਲ੍ਹ ਬ੍ਰੇਕ ਕਾਂਡ ਦੀ ਹੋਈ ਸੀ। ਤਾਂ ਇਸ ਦੇ ਵਿੱਚ ਇਲਜ਼ਾਮ ਰਮਨਜੀਤ ਸਿੰਘ ਰੋਮੀ ਦੇ ਉੱਤੇ ਇਹ ਲੱਗੇ ਸਨ ਕਿ ਇਸ ਦੇ ਵੱਲੋਂ ਫੰਡਿੰਗ ਜੁਟਾਈ ਗਈ ਪੂਰੇ ਕਾਂਡ ਨੂੰ ਲੈ ਕੇ, ਇਸ ਦੇ ਵੱਲੋਂ ਜਿਹੜੀ ਹੈ ਉਹ ਪਲੈਨਿੰਗ ਵੀ ਬਣਾਈ ਗਈ ਹੈ, ਤਾਂ ਪਲੈਨਿੰਗ ਦੇ ਵਿੱਚ ਵੀ ਇਸ ਦੀ ਸ਼ਮੂਲੀਅਤ ਰਹੀ ਸੀ। ਤਾਂ ਲਗਾਤਾਰ ਕੋਸ਼ਿਸ਼ਾਂ ਰਹੀਆਂ ਸਨ ਹਾਂਗਕਾਂਗ ਤੋਂ ਇਸ ਨੂੰ ਵਾਪਸ ਲਿਆਉਣ ਦੇ ਲਈ, ਤਾਂ ਅੱਜ ਉਹਨਾਂ ਕੋਸ਼ਿਸ਼ਾਂ ਜਿਹੜੀਆਂ ਨੂੰ ਕੀਤੀਆਂ ਗਈਆਂ ਸਨ ਉਹ ਰੰਗ ਲੈ ਕੇ ਆਈਆਂ ਨੇ।
ਬਿਲਕੁਲ ਅਮਨ, ਰੰਗ ਤਾਂ ਇਸ ਕਰਕੇ ਲੈ ਕੇ ਆਏ ਹਾਂ ਕਿਉਂਕਿ ਲੰਬੀ ਕਾਗਜ਼ੀ ਕਾਰਵਾਈ ਹੁੰਦੀ ਹੈ, ਕਿਉਂਕਿ ਜੇਕਰ ਰੋਮੀ ਦੀ ਗੱਲ ਕੀਤੀ ਜਾਵੇ ਤਾਂ ਹਾਂਗਕਾਂਗ ਦਾ ਵਸਨੀਕ ਹੈ, ਹਾਂਗਕਾਂਗ ਦਾ PR ਹੈ, ਇਸ ਕਰਕੇ ਉੱਧਰਲੀ ਸਰਕਾਰ ਨਾਲ ਡੀਲ ਕਰਨਾ, ਇੱਕ ਤਾਂ ਹੁੰਦਾ ਕਿ ਬੰਦਾ ਇੱਥੋਂ ਭਗੌੜਾ ਹੋ ਕੇ ਉੱਧਰ ਜੇ ਗਿਆ ਹੋਵੇ ਤਾਂ ਡੀਲ ਕਰਨ ਦਾ ਹੋਰ ਤਰੀਕਾ ਹੁੰਦਾ, ਪਰ ਜੇਕਰ ਉੱਥੇ ਦਾ ਵਸਨੀਕ ਆ, ਉਹਨੂੰ ਆਪਣੇ ਦੇਸ਼ ਲੈ ਕੇ ਆਉਣਾ, ਉਹਦੀ ਸਰਕਾਰ ਨੂੰ ਵੱਡੀ ਕਾਗਜ਼ੀ ਕਾਰਵਾਈ ਕੰਪਲੀਟ ਕਰਨੀ ਸੀ, ਉਹਨੂੰ ਲੈ ਕੇ ਹੀ ਜਿਹੜਾ ਆ ਕੱਦੀ ਪੰਜਾਬ ਪੁਲਿਸ ਦੀ ਏਜੰਸੀਆਂ ਕੋਸ਼ਿਸ਼ ਦੇ ਵਿੱਚ ਸਨ। ਆਖਿਰਕਾਰ ਕੋਸ਼ਿਸ਼ ਸਫਲ ਹੁੰਦੀ ਆ ਤੇ ਹੁਣ ਉੱਥੋਂ ਵਿਕਰਮ ਬਰਾੜ ਜਿਹੜੇ ਨੇ, ਜਿਹੜੇ ਐਕਸਪਰਟ ਰਹੇ ਨੇ, ਆਪਾਂ ਦੇਖਿਆ ਕਿੰਨੇ ਐਨਕਾਊਂਟਰ ਉਹਨਾਂ ਵੱਲੋਂ ਕੀਤੇ ਗਏ ਨੇ। ਹਾਲਾਂਕਿ ਨਾਭਾ ਜੇਲ੍ਹ ਦੇ ਵਿੱਚ ਜਿਹੜਾ ਫਰਾਰ ਹੋਣ ਵਾਲਾ ਵਿੱਕੀ ਗੌਂਡਰ ਸੀ ਤਾਂ ਉਸਦਾ ਐਨਕਾਊਂਟਰ ਵੀ ਵਿਕਰਮ ਬਰਾੜ ਹੋਣਾਂ ਵੱਲੋਂ ਹੀ ਕੀਤਾ ਗਿਆ ਸੀ ਉਹਦੇ ਸਾਥੀਆਂ ਸਮੇਤ। 6 ਦੇ ਕਰੀਬ ਜਿਹੜੇ ਵਿਅਕਤੀ ਸੀ ਉੱਥੋਂ ਫਰਾਰ ਹੋਏ ਸੀਗੇ ਨਾਭਾ ਜੇਲ੍ਹ ਤੋਂ। ਕਰੀਬਨ 27 ਨਵੰਬਰ 2016 ਦੀ ਇਹ ਘਟਨਾ ਹੈਗੀ ਆ ਅਮਨ, ਜਦ ਇੱਥੋਂ ਜਿਹੜੀ ਨਾਭਾ ਬ੍ਰੇਕ ਹੁੰਦੀ ਹੈ, ਕਿਉਂਕਿ ਈਜ਼ੀ ਇਸ ਕਰਕੇ ਵੀ ਸੀਗਾ ਕਿਉਂਕਿ ਜਿਹੜੇ ਉੱਥੇ ਡਿਊਟੀ ਤੇ ਤੈਨਾਤ ਅਫਸਰ ਸਨ, ਜੋ ਰਿਟਾਇਰ ਜਿਹੜੇ ਫੌਜੀ ਸੀਗੇ, ਜਿਹੜੇ ਪਹਿਲੀ ਬੈਰੀਕੇਡਿੰਗ ਦੇ ਉੱਤੇ ਮੌਜੂਦ ਸੀ, ਜਿਨ੍ਹਾਂ ਉੱਤੇ ਜਿਹੜੀ ਲਗਾਤਾਰ ਫਾਇਰਿੰਗ, ਕਈ ਰਾਊਂਡ ਫਾਇਰ ਕਰਨ ਤੋਂ ਬਾਅਦ ਜਿਹੜਾ ਇਹਨੂੰ ਬਾਹਰ ਕੱਢਿਆ ਗਿਆ। ਹਾਲਾਂਕਿ ਮੇਨ ਗੱਲ ਇਹ ਸੀ ਹਥਿਆਰ ਮੁਹੱਈਆ ਕਰਵਾਉਣਾ, ਉਹਨਾਂ ਦੀ ਫੰਡਿੰਗ ਦੇਣੀ, ਉਹਨਾਂ ਦੀ ਹੋਰ ਸਾਜ਼ੋ ਸਮਾਨ ਦੇਣਾ, ਉਹਦੇ ਵਿੱਚ ਅਹਿਮ ਰੋਲ ਸੀਗਾ ਰੋਮੀ ਦਾ। ਵਿਦੇਸ਼ 'ਚ ਰਹਿਣ ਕਰਕੇ ਇਹਦਾ ਪਹੁੰਚ ਜਿਹੜੀ ਉਹ ਔਖੀ ਸੀਗੀ। ਹਾਲਾਂਕਿ ਜਿਹੜਾ ਆ ਪਹਿਲਾਂ ਹੀ ਕਲੀਅਰ ਹੋ ਗਿਆ ਸੀ ਜਦ ਬਾਕੀ ਜਿਹੜੇ ਨੇ ਸਾਥੀ ਐਨਕਾਊਂਟਰ ਜਿਨ੍ਹਾਂ ਦਾ ਹੁੰਦਾ ਆ ਕਿ ਰੋਮੀ ਜਿਹੜਾ ਆ ਮੇਨ ਉਹਦੇ ਮਾਸਟਰਮਾਈਂਡ ਹੈਗਾ।
ਬਿਲਕੁਲ
ਰੋਮੀ ਤੱਕ ਕੋਸ਼ਿਸ਼ਾਂ ਕੀਤੀਆਂ ਗਈਆਂ ਪਹੁੰਚਣ ਦੀਆਂ, ਪਰ ਲੰਬੀ ਕਾਗਜ਼ੀ ਕਾਰਵਾਈ ਤੋਂ ਬਾਅਦ ਆਖਿਰਕਾਰ ਅੱਜ ਸਫਲਤਾ ਹੱਥ ਲੱਗੀ ਆ, ਜਦ ਜਿਹੜਾ ਰੋਮੀ ਨੂੰ ਜਿਹੜਾ ਆ ਉਹ ਗ੍ਰਿਫਤਾਰ ਕਰਕੇ ਹੁਣ ਭਾਰਤ ਲਿਆ।
ਬਿਲਕੁਲ ਜਸਪ੍ਰੀਤ, ਤਾਂ ਇੰਤਜ਼ਾਰ ਜਿਹੜਾ ਉਹ ਲਗਾਤਾਰ ਰਮਨਜੀਤ ਰੋਮੀ ਦਾ ਕੀਤਾ ਜਾ ਰਿਹਾ ਸੀ, ਪਰ ਇਸ ਤੁਹਾਨੂੰ ਯਾਦ ਹੋਵੇਗਾ ਕਿ ਇਸ ਮਾਮਲੇ 'ਚ ਪਟਿਆਲਾ ਅਦਾਲਤ ਦੇ ਵੱਲੋਂ 22 ਦੋਸ਼ੀਆਂ ਨੂੰ ਸਜ਼ਾ ਵੀ ਸੁਣਾਈ ਗਈ ਸੀ, ਜਿਨ੍ਹਾਂ ਦੇ ਵਿੱਚੋਂ 19 ਨੂੰ 10 ਸਾਲ ਦੀ ਸਜ਼ਾ ਸੁਣਾਈ ਗਈ ਸੀ। ਤਾਂ ਇਸ ਪੂਰੇ ਕਾਂਡ ਤੋਂ ਬਾਅਦ ਹੁਣ ਜਿਹੜਾ ਇੰਤਜ਼ਾਰ ਸੀ ਰਮਨਜੀਤ ਰੋਮੀ ਦਾ ਕੀਤਾ ਜਾ ਰਿਹਾ ਸੀ, ਕਿਉਂਕਿ ਇਸ ਤੋਂ ਹੋਰ ਵੀ ਵੱਡੇ ਖੁਲਾਸੇ ਇਸ ਪੂਰੇ ਘਟਨਾਕ੍ਰਮ ਦੇ ਸੰਬੰਧੀ ਪੁਲਿਸ ਕਰੇਗੀ ਜਦੋਂ ਪੁੱਛਗਿੱਛ ਹੋਏਗੀ।
ਹਾਂ ਬਿਲਕੁਲ ਅਮਨ, ਕਿਉਂਕਿ ਬੜੀ ਸਾਰੀਆਂ ਚੀਜ਼ਾਂ ਕੜੀਆਂ ਜਿਹੜੀਆਂ ਜੁੜਨੀਆਂ ਅਜੇ ਬਾਕੀ ਸੀਗੀਆਂ। ਹਾਲਾਂਕਿ ਅਦਾਲਤ ਵੱਲੋਂ ਲੰਬੇ ਜਿਹੜੇ ਕਈ ਵੱਡੀ ਲਿਸਟ ਹੁੰਦੀ ਹੈ ਦੋਸ਼ੀਆਂ ਦੀ, ਉਹਨਾਂ ਸਜ਼ਾ ਸੁਣਾਈ ਜਾਂਦੀ ਹੈ, ਪਰ ਇਹਦੇ ਵਿੱਚ ਕੜੀਆਂ ਜੋੜਨੀਆਂ ਵੀ ਫੰਡਿੰਗ ਇੱਥੇ ਪਹਿਲਾਂ ਸਭ ਤੋਂ ਪਹਿਲਾਂ ਕਿਹਦੇ ਕੋਲ ਗਈ, ਕਿੱਥੇ ਬੈਠ ਕੇ ਪ੍ਰੋਪਰ ਪਲੈਨਿੰਗ ਕੀਤੀ ਗਈ, ਕਿਉਂਕਿ ਪਲੈਨਿੰਗ ਵੀ ਬਿਲਕੁਲ ਇੱਕ ਫਿਲਮਾਂ ਦੀ ਤਰ੍ਹਾਂ ਸੀ। ਉਹ ਕੈਦੀ ਦੇ ਰੂਪ ਦੇ ਵਿੱਚ ਇੱਕ ਵਿਅਕਤੀ ਨੂੰ ਕੈਦੀ ਬਣਾਇਆ ਜਾਂਦਾ ਤੇ ਬਾਕੀ ਨਕਲੀ ਪੁਲਿਸ ਕਰਮੀ ਬਣ ਕੇ ਜਿਹੜਾ ਨਾਭਾ ਜੇਲ੍ਹ 'ਚ ਆਇਆ ਸੀ, ਉਹ ਇਸ ਤਰੀਕੇ ਨਾਲ ਆਏ ਸੀ ਜਿਵੇਂ ਇੱਕ ਮੁਲਜ਼ਮ ਨੂੰ ਨਾਭਾ ਜੇਲ੍ਹ ਦੇ ਵਿੱਚ ਛੱਡਣਾ ਹੋਵੇ, ਤਾਂ ਉਸ ਤਰੀਕੇ ਨਾਲ ਪਹਿਲਾਂ ਗੇਟ ਖੋਲ੍ਹਿਆ ਗਿਆ।
ਜੀ
ਆਖਿਰਕਾਰ ਡਿਉਢੀ ਤੇ ਪਹੁੰਚਣਾ, ਡਿਉਢੀ ਦੇ ਵਿੱਚ ਜਾ ਕੇ ਇਹਨਾਂ ਨੂੰ ਪਹਿਲਾਂ ਅੰਦਰ ਮੈਸੇਜ ਲਗਾਇਆ ਗਿਆ। ਉਹ ਮੈਸੇਜ ਕਿਹੜੇ ਕਿਹੜੇ ਅਧਿਕਾਰੀ ਜਾਂ ਕੌਣ ਕੌਣ ਇਹਦੇ ਵਿੱਚ ਮਿਲਿਆ ਹੋਇਆ ਸੀ ਜਿਹਨੇ ਅੰਦਰ ਮੈਸੇਜ ਦਿੱਤਾ ਕਿ ਇੰਨੇ ਵਜੇ ਜੇਲ੍ਹ ਦੇ ਅੰਦਰ ਅਸੀਂ ਐਂਟਰ ਹੋਵਾਂਗੇ, ਤੁਸੀਂ ਡਿਉਢੀ ਕੋਲ ਹੀ ਰਹਿਣਾ ਤੇ ਉੱਥੋਂ ਹੀ ਤੁਹਾਨੂੰ ਨਾਲ ਲੈ ਕੇ ਜਾਣਾ। ਇਸ ਦੇ ਵਿੱਚ ਇੱਕ ਹੋਰ ਹੈਗਾ ਕਸ਼ਮੀਰ ਸਿੰਘ ਦਾ ਵੀ ਜ਼ਿਕਰ ਬਾਰ-ਬਾਰ ਹੋ ਰਿਹਾ ਸੀ, ਉਹ ਹਾਲਾਂਕਿ ਇਹਨਾਂ ਦੇ ਪਲੈਨਿੰਗ ਦਾ ਹਿੱਸਾ ਨਹੀਂ ਸੀ, ਉਹ ਕਸ਼ਮੀਰ ਸਿੰਘ ਪਲੈਨਿੰਗ ਤੋਂ ਆਊਟ ਸੀ, ਪਰ ਉਹ ਵੀ ਨਾਲ ਜਿਹੜੇ ਫਰਾਰ ਹੋਇਆ ਸੀ। ਤੇ ਇਹ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਜੁੜੀਆਂ ਹੋਈਆਂ ਨੇ ਕੜੀਆਂ ਦੇ ਕੜੀਆਂ, ਵੀ ਕਿਵੇਂ ਇਨਫੋਰਮੇਸ਼ਨ ਅੰਦਰ ਗਈ, ਹਾਲਾਂਕਿ ਪੂਰਾ ਜਿਹੜੀ ਰੇਕੀ ਕਿਹਨੇ ਕੀਤੀ, ਕਿਉਂਕਿ ਇਹ ਪੂਰਾ ਗੈਟਅਪ ਲੈ ਕੇ ਜਾਣਾ, ਇੱਕ ਮੁਲਜ਼ਮ ਬਣਾ ਕੇ ਲੈ ਕੇ ਜਾਣਾ, ਬਾਕੀ ਪੁਲਿਸ ਨੇ ਬਣ ਕੇ ਜਾਣਾ, ਫਿਰ ਅੰਦਰ ਵੜਨਾ, ਫਿਰ ਜਾ ਕੇ ਉੱਥੋਂ ਜਿਹੜੇ ਇੱਕ ਬਿਸਤਰ ਬੰਦ ਲੈ ਕੇ ਗਏ ਸੀ ਉਹ ਆਪਣੇ ਨਾਲ ਉਹ 'ਚ ਹਥਿਆਰ ਲੈ ਕੇ ਅੰਦਰ ਐਂਟਰ ਹੋ ਜਾਣਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕੜੀਆਂ ਜੁੜੀਆਂ ਨਹੀਂ ਗਈਆਂ। ਇਸ ਕਰਕੇ ਅਹਿਮ ਸੀਗਾ ਰੋਮੀ ਦਾ ਭਾਰਤ ਆਉਣਾ। ਆਖਿਰਕਾਰ ਹੁਣ 4 ਵਜੇ ਦੇ ਕਰੀਬ ਦਾ ਸਮਾਂ ਦੱਸਿਆ ਜਾ ਰਿਹਾ ਜਦ ਦਿੱਲੀ ਏਅਰਪੋਰਟ ਤੇ ਲੈਂਡ ਕਰੇਗੀ ਪੰਜਾਬ ਪੁਲਿਸ ਰੋਮੀ ਨੂੰ ਲੈ ਕੇ, ਤੇ ਫਿਰ ਉਸ ਤੋਂ ਬਾਅਦ ਜਿਹੜਾ ਪੰਜਾਬ ਨੂੰ ਲਿਆਂਦਾ ਜਾਵੇਗਾ, ਜਿੱਥੋਂ ਬਾਅਦ ਫਿਰ ਰਿਮਾਂਡ ਲੈ ਕੇ ਬਾਕੀ ਇਨਵੈਸਟੀਗੇਸ਼ਨ ਸ਼ੁਰੂ ਹੋਵੇਗੀ ਕਿ ਕਿਹੜੀ ਕਿਹੜੀ ਕੜੀ ਕਿੱਥੇ ਕਿੱਥੇ ਜੁੜਦੀ ਹੈ।
ਬਿਲਕੁਲ
ਜੀ।
ਜੀ ਜਸਪ੍ਰੀਤ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਨਾਭਾ ਜੇਲ੍ਹ ਬ੍ਰੇਕ ਕਾਂਡ 27 ਨਵੰਬਰ 2016 ਦਾ ਉਹ ਦਿਨ ਜਦੋਂ 6 ਕੈਦੀਆਂ ਨੂੰ ਅਤਿ ਸੁਰੱਖਿਆ ਵਾਲੀ ਇਸ ਜੇਲ੍ਹ ਦੇ ਵਿੱਚੋਂ ਫਰਾਰ ਕਰਵਾਇਆ ਗਿਆ ਸੀ।